ਸਾਕਾ ਸਰਹੰਦ ਦੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਮਾਡਰਨ ਵੈਲੀ ਪਰਿਵਾਰ ਦੇ ਵੱਲੋਂ ਹਰਪ੍ਰੀਤ ਸਿੰਘ ਹੈਪੀ ਤੇ ਤੇਜਵੀਰ ਸਿੰਘ ਤੇਜੀ ਦੀ ਅਗਵਾਈ ਦੇ ਵਿੱਚ 14ਵਾਂ ਵਿਸ਼ਾਲ ਖੁੰਦਾਨ ਕੈਂਪ ਫਿਜ਼ੀਓਥੈਰੇਪੀ ਅਤੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਕੈਂਪ ਦਾ ਉਦਘਾਟਨ ਵਿਧਾਇਕ ਲਖਬੀਰ ਸਿੰਘ ਰਾਏ ਯੂਥ ਅਕਾਲੀ ਦਲ ਦੇ ਸੂਬਾ ਪ੍ਰਧਾਨ ਸਰਬਜੀਤ ਸਿੰਘ ਚਿੰજર ਤੇ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਸ਼ਰਨਜੀਤ ਸਿੰਘ ਚਰਨਾਥਲ ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ ਵਿਧਾਇਕ ਲਖਬੀਰ ਸਿੰਘ ਰਾਏ ਪ੍ਰਧਾਨ ਸਰਬਜੀਤ ਸਿੰਘ ਚਿੰજર ਸ਼ਰਨਜੀਤ ਸਿੰਘ ਚਨਾਥਲ ਹਰਪ੍ਰੀਤ ਸਿੰਘ ਹੈਪੀ ਅਤੇ ਤੇਜਵੀਰ ਸਿੰਘ ਤੇਜੀ ਨੇ ਕਿਹਾ ਕਿ ਖੂਨ ਨਾਲ ਪੀਜੀ ਹੋਈ ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ ਸਾਹਿਬ ਦੇ ਵਿੱਚ ਖੂਨ ਦੀ ਕਮੀ ਨਾਲ ਕਿਸੇ ਵਿਅਕਤੀ ਦੀ ਜਾਨ ਨਾ ਜਾਵੇ ਜਿਸ ਤਹਿਤ ਮਾਡਰਨ ਵੇਲੀ ਪਰਿਵਾਰ ਦੇ ਵੱਲੋਂ ਹਰ ਸਾਲ ਕੈਂਪ ਲਗਾ ਕੇ ਉਹਨਾਂ ਸਰਹੰਦ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ ਖੂਨਦਾਨ ਕੈਂਪ ਲਾਇਆ ਜਾ ਰਿਹਾ 14ਵਾਂ ਖੂਨਦਾਨ ਕੈਂਪ ਔਰ ਸਿੰਘ ਸਵਾਦ ਪਹਿਲਾ ਲਾਉਂਦੇ ਆ ਤੁਹਾਨੂੰ ਧੰਨ ਬਾਬਾ ਜੋਰਾਵਰ ਤੰਤਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਜਿਹੜਾ ਕੈਂਪ ਲੱਗਦਾ ਖੂਨਦਾਨ ਕੈਂਪ ਤੁਸੀਂ ਦੇਖਦੇ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਵੀਰ ਨੇ ਲੋਕ ਨੇ ਉਹ ਖੂਨਦਾਨ ਕਰ ਰਹੇ ਨੇ ਇਵਨ ਇੱਥੇ ਮੈਂ ਦੇਖੇ ਕੈਸਸ ਵੀ ਸਾਹਿਬ ਤੇ ਐਸਪੀ ਸਾਹਿਬ ਵੀ ਡਿਜੀਟਲਸ ਵਾਲੇ ਉਹ ਵੀ ਖੂਨਦਾਨ ਕਰ ਰਹੇ ਆ ਸੋ ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਮਾਡਰਨ ਵੈਲੀ ਸਾਡਾ ਜਿਹੜਾ ਖੂਨਦਾਨ ਕੈਂਪ ਹੈ ਇਹ ਇੱਕ ਲੋਕਾਂ ਨੂੰ ਉਦਾਹਰਣ ਵੀ ਹੈ ਕਿ ਕਿਵੇਂ ਅਸੀਂ ਸਮਾਜ ਸੇਵਾ ਕਰ ਸਕਦੇ ਆ ਸੋ ਮੈਂ ਧੰਨਵਾਦ ਕਰਦਾ ਸਾਡੇ ਪ੍ਰਬੰਧਕ ਵੀਰਾਂ ਦਾ ਹੈਪੀ ਬਾਈ ਦੇ ਤੇਜੀ ਬਾਈ ਦਾ ਤੇ ਸਾਰੇ ਸਾਥੀਆਂ ਦਾ ਜਿਹੜੇ 400 ਦੇ ਕਰੀਬ ਯੂਨਟਾ ਹੋਣਗੇ ਪਿਛਲੀ ਵਾਰ 380 ਯੂਨਟ ਸੀ ਸੋ ਇਹ ਜਿਹੜਾ ਖੂਨਦਾਨ ਹੁੰਦਾ ਇਹਦੇ ਨਾਲ ਲੋਕਾਂ ਦੀ ਜਾਨ ਬਚਦੀ ਹੈ ਇਹਦੇ ਨਾਲ ਜਰਸੀਂ ਦੇਖਦੇ ਆ ਕਿ ਲੋੜ ਪੈਂਦੀ ਹੈ ਤਾਂ ਇੱਕ ਤਰ੍ਹਾਂ ਦੀ ਜ਼ਿੰਦਗੀ ਦੁਆਰਾ ਦੇਣ ਵਾਲੀ ਗੱਲ ਹੁੰਦੀ ਹੈ ਸੋ ਖੂਨਦਾਨ ਮੈਸਾਂ ਦਾ ਬਹੁਤ ਵਧੀਆ ਜਿਹੜਾ ਉਪਰਾਲਾ ਹੈ ਮਾਡਰਨ ਵੈਲੀ ਵਾਲੇ ਸਾਡੇ ਭਰਾਵਾਂ ਦਾ ਔਰ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਸਿੰਘ ਸਭਾ ਨੂੰ ਮੁੱਖ ਰੱਖਦੇ ਹੋਏ ਸ਼ਹੀਦਾਂ ਦਾ ਮਹਾਨ ਥਾਂ ਇਹ ਇਹ ਜਿਹੜੀ ਸੇਵਾ ਹੈ ਇਹ ਸਭ ਤੋਂ ਵਹਿਤਰ ਸੇਵਾ ਸੋ ਸਾਕਾ ਸਰਹੰਦ ਦੇ ਸ਼ਹੀਦਾਂ ਨੂੰ ਸ਼ਮਰਤ ਹਰੇਕ ਸਾਲ ਮਾਡਰਨ ਵੈਲੀ ਗਰੁੱਪ ਕੋਲੋਂ ਸਾਰੇ ਸਰਵਾਰ ਵੱਲੋਂ ਬਲੱਡ ਡੋਨੇਸ਼ਨ ਕੈਂਪ ਇੱਥੇ ਮਾਡਰਨ ਵੈਲੀ ਵਿਖੇ ਲਗਾਇਆ ਜਾਂਦਾ ਸੋ ਇਹ 14ਵਾਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਸੋ ਖੂਨਦਾਨ ਮਹਾਦਾਨ ਇੱਕ ਤਾਂ ਸਾਡੇ ਸਾਰੇ ਜਿਹੜੇ ਸ਼ਹੀਦ ਨੇ ਸਾਕਾ ਸਾਂਦੇ ਸ਼ਹੀਦ ਨੇ ਉਹ ਸਾਰੇ ਸ਼ਹੀਦਾਂ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ ਜਿੱਥੇ ਖੂਨਦਾਨ ਵੈਸੇ ਵੀ ਕਰਨਾ ਇੱਕ ਮਾਣ ਦਾ ਨਾ ਪਰ ਇਹ ਸ਼ਹੀਦ ਦੀ ਸਭਾ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਉਣਾ ਜਿਹੜਾ ਮੈਂ ਕਹਿੰਦਾ ਕਿ ਬੜਾ ਵੱਡਾ ਫਰਾਲਾ ਤੇ 14ਵਾਂ ਕੈਂਪ ਹੈ ਤੇ ਇਹਦੇ ਚ ਜਿਹੜੀ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸਾਰੀ ਸੰਗਤ ਆਉਂਦੀ ਆ ਤੇ ਜਿਹੜੇ ਹਰ ਵਰਗ ਨੂੰ ਮੈਂ ਸਮਝਦਾ ਕਿ ਆ ਕੇ ਖੂਨਦਾਨ ਕਰਕੇ ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਨ ਕਰਦਾ ਦੋਨੋਂ ਇਹ ਇਧਰ ਵੀ 14ਵਾਂ ਖੂਨਦਾਨ ਕੈਂਪ ਜਿਹੜਾ ਅੱਜ ਮਾਡਰਨ ਵੈਲੀ ਤੇ ਲਗਾਇਆ ਗਿਆ ਹੈ ਹਰ ਸਾਲ ਦੀ ਤਰ੍ਹਾਂ ਸਾਰੀ ਸੰਗਤ ਨੇ ਬਾਤ ਚੜ ਕੇ ਖੂਨਦਾਨ ਕੀਤਾ ਹੈ ਬਹੁਤ ਹੀ ਵਧੀਆ ਅਪਰਾਲਾ ਹੈ ਕਿਉਂਕਿ ਜਿਹੜਾ ਖੂਨਦਾਨ ਹੈ ਕਦੇ ਵੀ ਕਿਸੇ ਅਮਰਜੈਂਸੀ ਜੀ ਕੋਈ ਐਕਸੀਡੈਂਟ ਕਿਸੇ ਨੂੰ ਹੋਰ ਕੋਈ ਬਲੱਡ ਦੀ ਜਰੂਰਤ ਰਹਿੰਦੀ ਆ ਇਸ ਦੇ ਲਈ ਜਿਹੜਾ ਇਹਨਾਂ ਨੇ ਅਪਰਾਲਾ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ ਦੁਬਾਰਾ ਫੇਰ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਤਨ ਬਾਬਾ ਜੋਰਾਵਰ ਸਿੰਘ ਕੰਤਨ ਬਾਬਾ ਫਤਿਹ ਸਿੰਘ ਤੇ ਪਪਾ ਗੁਜਰ ਮਾਤਾ ਗੁਜਰ ਕੌਲ ਦੀ ਸ਼ਹਾਦਤ ਜਿਹੜਾ ਇਹ 14ਵਾਂ ਫੌਂਦਰ ਕੈਂਪ ਲਾਇਆਗੇ ਸਾਡੇ ਮੋਰਨ ਪਰਵਾਰ ਪਰਿਵਾਰ ਵਾਲੇ ਇੱਕ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਾਂਦਾ ਹੈ ਵੀ ਜਿੰਨਾ ਵੱਤੋਂ ਅਸੀਂ ਕੋਈ ਮਦਦ ਕਰ ਸਕੀਏ ਲੋਕਾਂ ਨੂੰ ਆਵਾਜ਼ ਅਜ਼ਾਦ ਕਰੀਏ ਸੀ ਨੂੰ ਲੈ ਕੇ ਹੋਰ ਕੀ ਕੀ ਬਦਲਾਅ ਨੇ ਇਸ ਵਾਰੀ ਇਹ ਪਹਿਲੀ ਵਾਰੀ ਆਪਣਾ ਮਨੋ ਰੋਗ ਤੇ ਨਸਾ ਸ਼ਡੋਲਾ ਲਾਇਆ ਇੱਕ ਫਿਜ਼ੀਓਥੈਰੇਪੀ ਦਾ ਲਾਇਆ ਤੇ ਫਰੀ ਦਵਾਈਆਂ ਦਾ ਲਾਇਆ ਇਸ ਵਾਰੀ ਪਹਿਲੀ ਵਾਰੀ ਇਹ ਨਾ ਲਾਇਆ ਤੇ ਅਸੀਂ ਕੋਸ਼ਿਸ਼ ਕਰਦੇ ਆਂ ਦੀ ਅੱਗੇ ਤੋਂ ਵੀ ਵਧੀਆ ਉਪਰਾਲਾ ਕਰਾਂ ਨੇ ਜੈ ਜੀ ਭਲਸੋ ਜੀ ਆਦਿ ਦੇ ਬੋਲ। ਤੁਨ ਤੁਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਾਦੀ ਦੀ ਯਾਦ ਵਿੱਚ ਇਹ 14ਵਾਂ ਖੂਨਦਾਨ ਕੈਂਪ ਮਾਡਰਨ ਵੈਲੀ ਵੱਲੋਂ ਹਰ ਇੱਕ ਸਾਲ ਦੀ ਤਰ੍ਹਾਂ ਲਗਾਇਆ ਗਿਆ ਹੈ। ਇਸ ਖੂਨਦਾਨ ਕੈਂਪ ਦੇ ਵਿੱਚ ਪੀਜੀਆਈ ਵਿਗਤੀ ਦੀ ਟੀਮ ਬਲੱਡ ਕਾਟਰ ਕਰ ਲਈ ਆਈ ਆ। ਇਸ ਤੋਂ ਇਲਾਵਾ ਆਮਰ ਹਸਪੀਟਲ ਤੇ ਸਿਵਲ ਹਸਪੀਟਲ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਬਹੁਤ ਸਾਰੇ ਡੋਨਰ ਵੀਰ ਹੌਮ ਹੌਮਾ ਕੇ ਇੱਥੇ ਪਹੁੰਚੇ ਹਨ। ਇਹਨਾਂ ਤੋਂ ਇਲਾਵਾ ਹਲਕੇ ਦੀਆਂ ਕਾਫੀ ਉੱਗੀਆਂ ਸਤਿਕਾਰਯੋਗ ਸ਼ਖਸੀਅਤਾਂ ਜਿਵੇਂ ਕਿ ਸਾਡੇ ਹਲਕਾ ਐਮ.ਐਲ.ਏ. ਸਰਦar ਲਖਵੀਰ ਸਿੰਘ ਰਾਏ ਜੀ ਇਹਨਾਂ ਤੋਂ ਇਲਾਵਾ ਸਰਬਜੀਤ ਸਿੰਘ ਜਿੱਦ ਗੁਰਪ੍ਰੀਤ ਸਿੰਘ ਰਾਜੂ ਖੰਨਾ ਪੁਲਿਸ ਡਿਪਾਰਟਮੈਂਟ ਤੋਂ ਐਸ.ਪੀ. ਸਾਹਿਬ ਹਰਪਾਲ ਸਿੰਘ ਜੀ ਚੋਹਾਨ ਸਾਹਿਬ ਤੇ ਹੋਰ ਪੱਤਰਕਾਰ ਮੇਰੇ ਵੀਰ ਇੱਥੇ ਕਾਫੀ ਸਾਰੇ ਪਹੁੰਚੇ ਹਨ ਮੈਂ ਮਾਡਰਨ ਵੈਲੀ ਵੱਲੋਂ ਇਹ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਹੈ ਤੇ ਉਹਨਾਂ ਦਾ ਧੰਨਵਾਦ ਕਰਦਾ ਹੈ ਇਹ ਨਾਲ ਹੀ ਮੈਂ ਇਹ ਸਨੇਹਾ ਦੇਣਾ ਚਾਹੁੰਦਾ ਵੀ ਇਦਾਂ ਦੇ ਆਪਾਂ ਨੂੰ ਬਲੱਡ ਡੋਨੇਸ਼ਨ ਕੈਂਪ ਤੇ ਮੈਡੀਕਲ ਕੈਂਪ ਵੱਧ ਤੋਂ ਵੱਧ ਲਾ ਕੇ ਸੱਚੀ ਤੇ ਸੁੱਚੀ ਸਰਧਾਂਜਲੀ ਦੇਣੀ ਚਾਹੀਦੀ ਆ ਤੇ ਲੋਕ ਸੇਵਾ ਕਰਨੀ ਚਾਹੀਦੀ ਤੁਹਾਨੂੰ